ਮੇਰਾ ਖੁੱਦ ਦਾ ਕਿ ਯੂਟਿਊਬ ਤੇ ਗੀਤ ਪਿਆ ਹੈ ਆ ਜੱਟੀ ਦੀ ਟੋਰ ਵੇਖ ਕੇ ਟੋਰ ਜੱਟੀ ਦੀ ਤੁਸੀਂ ਯੂਟਿਊਬ ਤੇ ਸਰਚ ਕਰ ਸਕਦੇ ਹੋ ਮੇਰਾ ਖੁੱਦ ਦਾ ਉਹ ਗੀਤ ਚ ਜੱਟ ਜੱਟੀ ਦਾ ਅਲਫਾਜ਼ ਹੈਗੇ ਆ ਸੋ ਬਹੁਤ ਗੀਤ ਆਏ ਜਿਹਨੂੰ ਕਾਫੀ ਲੋਕਾਂ ਨੇ ਸਰਾਇਆ ਵੀ ਪਰ ਕਈ ਲੋਕਾਂ ਨੇ ਉਹਨੂੰ ਕਿਹਾ ਵੀ ਇਹ ਨਿਸ਼ਾਨਾ ਬਣਾਇਆ ਜੱਟੀ ਮਤਲਬ ਕੁੜੀ ਜੱਟਾਂ ਦੀ ਕੁੜੀ ਨੂੰ ਇੱਕ ਨਿਸ਼ਾਨਾ ਵੀ ਤਾਂ ਨੇ ਆ ਚਲੋ ਹਰ ਗੀਤ ਚ ਜੱਟ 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 ਹੁਣ ਕੁਛ ਗੀਤ ਇਹਨਾਂ ਨੇ ਵਿਚਾਰੇ ਸਾਡੇ ਹੋਰ ਸਿੰਗਰਸ ਨੇ ਜੜੇ ਕਿ ਜਿਨ੍ਹਾਂ ਨੂੰ ਸੱਚਮਾਰ ਫੈਮਲੀ ਕਹਿ ਦਿੰਨੇ ਉਹਨਾਂ ਨੇ ਕਿਹਾ ਪੁੱਤ ਚਮਾਰਾਂ ਦਾ ਚਮਾਰਾਂ ਦੀ ਧੀ ਜਦੋਂ ਉਹ ਇਸ ਟਾਈਪ ਦੇ ਗੀਤ ਕੱਢਦੇ ਸੀ ਜੱਟਾਂ ਨੇ ਬੜਾ ਮਖੌਲ ਲਾਇਆ ਬੜੇ ਉਹਨਾਂ ਤੇ ਟਿੱਪਣੀਆਂ ਕੀਤੀਆਂ ਲੈ ਇਹ ਤਾਂ ਚਮਾਰ ਆਏ ਤਾਂ ਛਾਤੀ ਠੋਕ ਕੇ ਆਏ ਕਹ ਰਿਆ ਦੈਟਸ ਵੈਰੀ ਬੈਡ ਹਰ ਇੱਕ ਬੰਦੇ ਨੂੰ ਆਪਣੀ ਕੌਮ ਦੇ ਉੱਤੇ ਗੀਤ ਕੱਢਣ ਦਾ ਲਿਖਣ ਦਾ ਰਾਈਟ ਹੈ ਜੇ ਰਾਈਟ ਨਹੀਂ ਹੈ ਤਾਂ ਫਿਰ ਜੱਟ ਸ਼ਬਦ ਵੀ ਗੀਤਾਂ ਚ ਨਹੀਂ ਆਉਣਾ ਚਾਹੀਦਾ ਹੁਣ ਬੱਬੂ ਮਾਨ ਜਿੱਤੇ ਗੀਤ ਆਇਆ ਸੀ छत्ती लक बयाली छाती मस्तानी चाल जटी जट्टी कहना छत्ती है, है बयाली तेरी छाती चाल तेरी मस्तानी है। फिर तो अश्लीलता तो है जो मैं गल करा बब्बू मानदर गीत से आई है आवाज जट्टा तुण तुण दी चोरी चोरी जटी चमकीला सुन हम चमकीले देखू पता ही है भी कुछ गीत निंदन जोगे से एडेक अश्लील गीत गाए से चमकीला से ओरी वाइफ ने ਇਹ ਵਾਕਿਆ ਜਿਹੜਾ ਸੁਣ ਕੇ ਸ਼ਰਮ ਆ ਗਈ ਸੀ 노 ਡਾਊਟ ਚਮਕੀਲੇ ਵਰਗਾ ਸਿੰਗਰ ਨਾ ਪੈਦਾ ਹੋਇਆ ਥਾ ਨਾ ਪੈਦਾ ਹੋਣਾ ਪਰ ਕੁਝ ਗੀਤ ਉਹਦੇ ਨਿੰਦਨਯੋਗੇ ਸੀ ਚਲੋ ਉਸ ਤੋਂ ਬਾਅਦ ਆਇਆ ਗੁਰਤੇਜ ਅਖਤਰ ਦਾ ਗੀਤ ਮੈਂ ਤੇਰੀ ਬਣਨਾ ਮਸ਼ੂਕ ਜੱਟੀ ਅੱਤ ਦੀ ਮਦੂਕ ਤੈਨੂੰ ਪੱਟਣਾ ਮੈਂ ਸੋਹਣਿਆ ਪਲਾਨ ਕਰਕੇ ਜੱਟੀ ਕਹਿ ਰਹੀ ਆ ਜੱਟੀ ਕੌਣ ਆ ਪੰਜਾਬ ਪੰਜਾਬ ਦੀ ਕੁੜੀ ਜੱਟਾਂ ਦੀ ਧੀ ਫਿਰ ਕੇ ਇਸ ਮੱਖਣ ਦਾ ਸੀ ਪਾ ਬੋਲੀ ਸੋਹਣਿਆ ਵੇ ਜੱਟੀ ਨੱਚਦੀ ਪਟੋਲਾ ਬਣ ਕੇ ਮਤਲਬ ਜੱਟੀ ਨੂੰ ਕੀ ਬਣਾਤਾ ਪਟੋਲਾ ਸੋ ਇਹ ਗੀਤਾ ਦੇ ਵਿੱਚ ਤੁਹਾਨੂੰ ਧਰਨੇ ਲਾਣੇ ਚਾਹੀਦੇ ਸੀ ਬਿਲਕੁਲ ਲਾਣੇ ਚਾਹੀਦੇ ਸੀ ਕਿਹਦੇ ਖਿਲਾਫ ਰਾਈਟਰਸ ਦੇ ਖਿਲਾਫ ਕਿਹਦੇ ਖਿਲਾਫ ਸਿੰਗਰਸ ਦੇ ਖਿਲਾਫ ਹੁਣ ਸੋਚੋਗੇ ਵਿਨੈਨਸੀ ਇਹ ਕੀ ਬੋਲੀ ਜਾਂਦੀ ਹੈ ਸੋ ਬਿਲਕੁਲ ਜੀ ਬਿਲਕੁਲ ਮੈਂ ਅੱਜ ਗੱਲ ਕਰੂੰਗੀ ਡਾਕਟਰ ਗੁਰਵਿੰਦਰ ਸਿੰਘ ਰੰਗਰੇਟਾ ਜੀ ਦੀ ਜਿਨ੍ਹਾਂ ਦੇ ਖਿਲਾਫ ਪੰਜਾਬ ਦੇ ਕੁਝ ਇੱਕ ਟੋਲੀ ਨੇ ਕਹਿੰਦੇ ਕਿ 500000 ਪਾਵਾ 5000 ਬੰਦਾ ਸੀ ਧਰਨੇ ਦੇਣੇ ਜੀ ਡੀਐਸਪੀ ਆਫਿਸ ਬਾਹਰ ਤੇ ਪਰਚਾ ਕੱਟਿਆ ਜਾਵੇ ਕਿਉਂਕਿ ਪਿੱਛੇ ਜੇ ਇੱਕ ਮੈਂ ਵੀਡੀਓ ਦੇਖੀ ਉਹਨਾਂ ਦੇ ਜਿਹਦੇ ਵਿੱਚ ਉਹ ਕਹਿ ਰਹੇ ਇੱਕ ਭਈਆ ਪਤਾ ਨਹੀਂ ਕੰਮ ਕਰਦਾ ਹੈ ਉੱਥੇ ਦਿਲ ਭਈਏ ਦਾ ਦਿਲ ਲੱਗੀ ਜੱਟੀ ਪੰਜਾਬ ਦੀ ਚਲੋ ਜੇ ਤੁਹਾਨੂੰ ਲੱਗਿਆ ਵੀ ਉਸ ਇਨਸਾਨ ਨੇ ਉਸ ਸ਼ਖਸ ਨੇ ਸਾਨੂੰ ਜੱਟਾਂ ਨੂੰ ਟਾਰਗੇਟ ਕੀਤਾ ਜੇ ਤੁਹਾਨੂੰ ਇਤਾਂ ਲੱਗਦਾ ਤੁਸੀਂ ਇਦਾਂ ਹੀ ਮੰਨ ਲਓ ਫਿਰ ਜਦੋਂ ਹੋਰ ਸਿੰਗਰ ਜੱਟਾਂ ਦੀ ਕੁੜੀਆਂ ਤੇ ਜੱਟ ਜੱਟ ਜੱਟੀ ਪਟੋਲਾ ਜੱਟੇ ਦਾ ਲੱਖ ਇੰਨਾ ਜੱਟੀ ਦੀ ਆਏ ਉਦੋਂ ਤੁਸੀਂ ਕਿਉਂ ਨਹੀਂ ਬੋਲਦੇ ਹੋ ਤੁਸੀਂ ਡਾਕਟਰ ਗੁਰਵਿੰਦਰ ਰੰਗਰੇਟੇ ਖਿਲਾਫ ਇਸ ਲਈ ਅਜੁੱਠੇ ਹੋ ਨਾ ਤੁਸੀਂ ਸਾਰੇ ਜੱਟ ਪਰਿਵਾਰ ਵੀ ਉਹ ਇੱਕ ਮੱਝਵੀ ਸਿੱਖ ਫੈਮਿਲੀ ਤੋਂ ਬਲੋਂਗ ਕਰਦੇ ਐ ਵੀ ਇੱਕ ਮੱਝਵੀ ਸਿੱਖ ਜੀ ਸਾਡੇ ਜੱਟਾਂ ਤੇ ਬੋਲਦੇ ਇਹ ਤਾਂ ਤੁਸੀਂ ਜਾਤੀ ਵੇਦ ਜਦੋਂ ਤੱਕ ਤੁਸੀਂ ਜਾਤੀ ਭਾਗ ਬੰਧ ਨਹੀਂ ਨ ਕਰੋਗੇ ਜਾਤ ਪੇਦ ਜਦੋਂ ਤੱਕ ਪੂਰੇ ਇੰਡੀਆ ਚ ਬੰਦ ਨਹੀਂ ਹੋਏਗਾ ਇਹ ਕੋਸ਼ਤਾ ਚੱਲਦਾ ਹੀ ਰਹੂਗਾ ਅਰੇ ਹਕੀਕਤ ਹੈ ਮੈਂ ਦੇਖੋ ਜੀ ਮੈਂ ਸਿਰਫ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸੰਦਾਰਪਨਾਂ ਦੇ ਉੱਤੇ ਚੱਲਣ ਵਾਲੀ ਲੜੀ ਹਾਂ ਸਿਰਫ ਉਹ ਹੀ ਕੈਸੇ ਗੁਰੂ ਸੀ ਜਿਹੜੀ ਜੋਤੀ ਜੋਤ ਚ ਲੀਨ ਹੋ ਗਈ ਸੀ ਜਿਨ੍ਹਾਂ ਦੀ ਬਾਡੀ ਨਹੀਂ ਕਦੀ ਮਿਲੀ ਸੀ ਸ਼ਰੀਰ ਨਹੀਂ ਮਿਲਿਆ ਸੀ ਚਾਦਰ ਚੱਕੀ ਤਾਂ ਬਾਬਾ ਜੀ ਨਹੀਂ ਥੱਲੇ ਬਾਕੀ ਤਾਂ ਸਾਡੇ ਨੌ ਗੁਰੂਆਂ ਦਾ ਪ੍ਰੋਪਰਲੀ ਦਾ ਸੰਸਕਾਰ ਹੋਇਆ ਸੀ ਸੋ ਉਹਨਾਂ ਦੇ ਇੱਕ ਸੰਧਾਤੇ ਸੀ ਭਿ ਚਾਹੇ ਹਿੰਦੂ ਆ ਚਾਹੇ ਮੁਸਲਮਾਨ ਸੇਕਾ ਸਾਇਆ ਚਾਹੇ ਕੋਈ ਛੋਟੀ ਜਾਤ ਬਰਾਦਰੀ ਤੁਮਾ ਉਹ ਕਹਿੰਦੇ ਵੀ ਸਾਰੇ ਅੱਲਾ ਦੇ ਰੱਬ ਦੇ ਬਣਾਏ ਉਸ ਖੁਦਾ ਦੇ ਬਣਾਏ ਬੰਦੇ ਆ ਉਹ ਮੈਨੂੰ ਗੱਲ ਮੇਰੇ ਦਿਲ ਨੂੰ ਜਦੋਂ ਮੈਂ ਉਹਨਾਂ ਦੀ ਸਾਖੀ ਪੜ੍ਹੀ ਮੇਰੇ ਦਿਲ ਨੂੰ ਇਸ ਚੀਜ਼ ਨੇ ਬਹੁਤ ਪ੍ਰਿੰਚ ਕੀਤਾ ਉੱਤ ਤੁਰ ਕੇ ਚੀਨ ਤੱਕ ਗਈ ਉਹਨਾਂ ਨੇ ਕਿੰਨੀ ਪੈਦਲ ਯਾਤਰਾ ਕੀਤੀ ਸਿਰਫ ਲੋਕਾਂ ਨੂੰ ਇੱਕ ਉਪਦੇਸ਼ ਦੇਣ ਵਾਸਤੇ ਕਿ ਜਾਤ ਪੇਤ ਛੱਡ ਦਿਓ ਪਿਆਰ ਨਾਲ ਰਹਿਣਾ ਸਿੱਖ ਲਓ ਉਹ ਚਲੇ ਗਏ ਇਸ ਦੁਨੀਆ ਤੋਂ ਆਪਣੇ ਇਸ ਚੀਜ਼ ਨੂੰ ਥੱਥਾਂ ਥਾਂ ਪ੍ਰਚਾਰ ਕਰਕੇ ਪਰ ਤੁਸੀਂ ਲੋਕਾਂ ਨੇ ਫੋਲੋ ਕੀਤਾ ਜੋਤੀ ਜੋਤ ਸਮਾ ਗਏ ਤੁਸੀਂ ਫੋਲੋ ਕੀਤਾ ਉਹਨਾਂ ਦੇ ਕਿਸੇ ਵੀ ਸੰਧਾਤ ਨੂੰ ਮੈਂ ਸਾਰੇ ਉਹਨਾਂ ਦੇ ਹੀ ਸਦਾਤਾਂ ਨੂੰ ਫੋਲੋ ਕਰਦੀ ਹਾਂ ਸੋ ਸ਼ਰਮ ਆਣੀ ਚਾਹੀਦੀ ਹੈ ਸਾਨੂੰ ਇਸ ਚੀਜ਼ ਤੇ ਕਿ ਅਸੀਂ ਅੱਜ ਡਾਕਟਰ ਗੁਰਵਿੰਦਰ ਰਗਰੇਟਾ ਵੈਲ ਐਜੂਕੇਟਿਡ ਹੀ ਇਜ਼ ਅ ਵੈਰਾ ਐਜੂਕੇਟਿਡ ਪਰਸਨ ਡਾਕਟਰ ਨੇ ਉਹ ਗੈਨੋਕਲੋਜਿਸਟ ਡਾਕਟਰ ਨੇ ਤੇ ਜਿਉਂ ਬੰਦੇ ਨੇ ਇਸ ਚੀਜ਼ ਨੂੰ ਬੜਾ ਠੋਕ ਕੇ ਚਾਰ ਲਾਈਨਾਂ ਗਾਈਆਂ ਤੁਸੀਂ ਕਿ ਆਹ ਧਰਨੇ ਲਾ ਦੇਣੇ ਆ ਪਰਚਾ ਘਟਾਉਣਾ ਇਹਨੂੰ ਫਾਂਸੀ ਦਿਓ ਕਿਸ ਗੱਲ ਦੀ ਫਾਂਸੀ ਤੁਸੀਂ ਜਾ ਕੇ ਉਸ ਰਾਈਟਰਸ ਨੂੰ ਫਾਂਸੀ ਦਿਓ ਉਸ ਸਿੰਗਰਾਂ ਨੂੰ ਫਾਂਸੀਆਂ ਤੇ ਚੜਾਓ ਜਿਨ੍ਹਾਂ ਨੇ ਜੱਟਾਂ ਦੀ ਕੁੜੀਆਂ ਤੇ ਉਹਨਾਂ ਦੇ ਸਰੀਰ ਦੇ ਕੱਲੇ ਕੱਲੇ ਅੰਗਾਂ ਦੀਆਂ ਗੱਲਾਂ ਕੀਤੀਆਂ ਗਾਣਿਆਂ 'ਚ ਚੜਾਓ ਉਹਨਾਂ ਨੂੰ ਜਾ ਕੇ ਫਾਂਸੀ ਤੇ ਦੇਖੋ ਜੀ ਐਂਟਰਟੇਨਮੈਂਟ ਹੈ ਹਰ ਗਾਣੇ 'ਚ ਜੱਟ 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 ਹਰ ਇੱਕ ਸਿੰਗਰ ਜੱਟ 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 ਇਹ ਜੱਟਵਾਦ ਨਹੀਂ ਤਾਂ ਹੋਰ ਕੀ ਹੈ ਫਿਰ ਤੁਸੀਂ ਮੇਰੇ ਤੇ ਵੀ ਟਿੱਪਣੀਆਂ ਕਰਦੇ ਹੋ ਇਹ ਜੀ ਬਹਾਮਣਾਂ ਦੀ ਕੁੜੀ ਆ ਮੈਂ ਇਸ ਚੀਜ਼ ਨੂੰ ਮੈਨੂੰ ਦੱਸਣ ਦੀ ਲੋੜ ਨਹੀਂ ਮੈਂ ਮੈਨੂੰ ਕੋਈ ਦੱਸਣ ਦੀ ਲੋੜ ਨਹੀਂ ਜੇ ਕਹਿੰਦੇ ਹੋ ਮੈਂ ਬਹਾਮਣਾਂ ਦੀ ਕੁੜੀ ਆ ਮੈਂ ਛਾਤੀ ਠੋਕ ਕੇ ਕਹਿੰਨੀ ਆ ਕਿ ਮੈਂ ਮਲਵਈਆ ਜੱਟਾਂ ਦੀ ਧੀ ਆ ਤੁਸੀਂ ਮੈਨੂੰ ਇੱਕ ਵੀ ਚੈਲੰਜ ਕਰਕੇ ਇੱਕ ਵੀ ਸਬੂਤ ਲਿਆ ਦਿਓ ਬਾਹਮਣੇ ਟਿੱਕਾ ਨਾਲ ਲਾਣ ਨਾਲ ਕੋਈ ਬਾਹਮਣ ਹੋ ਗਿਆ ਜੇ ਮੈਂ ਕੁੜਤਾ ਪਾਇਆ ਓਮ ਨਮਸ਼ਵਾਇਦਾ ਉਹ ਤਾਂ ਮੈਂ ਹੁਣ ਵੀ ਪਾਉਣੀ ਆ ਮੇਰੇ ਆਪਣੇ ਘਰ 'ਚ ਇੱਕ ਛੋਟਾ ਜਿਹਾ ਮੰਦਰ ਬਣਿਆ ਜਿਹਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਵੀ ਰਹਿੰਦੇ ਆ ਪਿੱਛੇ ਹਰਮੰਦਰ ਸਾਹਿਬ ਦੇ ਦਸੋਂ ਗੁਰਾਂ ਦੀ ਫੋਟੋ ਆ ਜਿਹਦੇ ਵਿੱਚ ਬਰਜੰਗਬਲੀ ਭਈਆ ਵੀ ਰਹਿੰਦੇ ਆ ਵਿਸ਼ਨੂੰ ਜੀ ਤੇ ਮਾਂ ਲਕਸ਼ਮੀ ਵੀ ਰਹਿੰਦੇ ਆ ਰਾਧਾ ਕ੍ਰਿਸ਼ਨ ਜੀ ਵੀ ਰਹਿੰਦੇ ਆ ਮੈਂ ਘੜੀ ਐਸਾ ਬਣਾਇਆ ਕਿ ਸਾਰੇ ਧਰਮ ਉਹਦੇ ਵਿੱਚ ਰਹਿੰਦੇ ਆ ਤੇ ਤੁਹਾਨੂੰ ਕਿਸੇ ਨੂੰ ਕੀ ਪ੍ਰੋਬਲਮ ਜਦੋਂ ਮੈਂ ਚਾਲੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਿਧਾਂਤਾਂ ਤੇ ਰਹੀਆਂ ਤੁਸੀਂ ਮੈਨੂੰ ਰੋਕ ਲਓਗੇ ਉਹ ਤਾਂ ਬਾਬਾ ਨਾਨਕ ਸੀ ਇੰਨੇ ਕਰਨੀ ਵਾਲੇ ਸੀ ਉਹ ਗੁਰੂ ਮਹਾਰਾਜ ਤੁਸੀਂ ਤਾਂ ਉਹਨਾਂ ਦੀ ਗੱਲ ਨਹੀਂ ਮੰਨੀ ਤੇ ਮੇਰੀ ਕਿੱਥੇ ਮੰਨ ਲਓਗੇ ਮੈਂ ਤਾਂ ਟੁੱਛ ਪੁਰਾਣੀ ਐ ਸੋ ਮੇਰੇ ਸਾਹਮਣੇ ਨਾਲ ਨਾ ਤਾਂ ਕੋਈ ਇਸ ਚੀਜ਼ ਤੇ ਐਫ ਆਈ ਆਰ ਬੰਦੀ ਐ ਨਾ ਇਸ ਚੀਜ਼ ਤੇ ਜਿਹੜੀ ਤੁਸੀਂ ਸਟੂਪਿਡਸ ਗੱਲਾਂ ਕਰ ਰਹੇ ਹੋ ਕਿ ਫਾਂਸੀ ਲਾ ਦਿਓ ਨੋ ਜੇ ਤੁਸੀਂ ਮੁੱਦਾ ਚੱਕਣਾ ਫਿਰ ਪੰਜਾਬ ਦੇ ਸਾਰੇ ਰਾਈਟਰਸ ਦਾ ਚੱਕੋ ਸਾਰੇ ਸਿੰਗਰਸ ਦਾ ਚੱਕੋ ਕਿ ਉਹਨਾਂ ਨੇ ਜੱਟਾਂ ਦੀ ਕੁੜੀਆਂ ਤੇ ਕੱਲੇ-ਕੱਲੇ ਅੰਗ ਤੇ ਟਿੱਪਣੀਆਂ ਕੀਤੀਆਂ ਹੁਣ ਕੁਝ ਐਸੇ ਸਿੰਗਰਸ ਨੇ ਗਾਣੇ ਗਾਏ ਆਪਣਾ ਨਾਮ ਨਹੀਂ ਦਿੱਤਾ ਕਿਉਂਕਿ ਡਰਦੇ ਐ ਐਨੇ ਅਸ਼ਲੀਲ ਐਨੇ ਲੁੱਚੇ ਗਾਣੇ ਕਿ ਸਾਡੀਆਂ ਫੋਟੋ ਉੱਤੇ ਮੁੰਡੇ ਗਾਣੇ ਲਾ ਦਿੰਦੇ ਆ ਕੁੜੀਆਂ ਦੀਆਂ ਫੋਟੋਆਂ ਚੱਕ ਕੇ ਉਹ ਚ ਐਨੇ ਗੰਦੇ ਸ਼ਬਦ ਆ ਕਿ ਉਹਨੇ ਗੰਦੇ ਗਾਣੇ ਕਦੀ ਚਮਕੀਲੇ ਵਣੀ ਨਗਾਏ ਹੋਣਗੇ ਉਥੇ ਮੁੱਦਾ ਚੱਕੋ ਜਦੋਂ ਸਾਡੇ ਪੰਜਾਬ ਦੀਆਂ ਕੁੜੀਆਂ ਨੂੰ ਟ੍ਰੋਲ ਕੀਤਾ ਜਾਂਦਾ ਉਹਦੋਂ ਤੁਸੀਂ ਚੁੱਪ ਰਹਿੰਦੇ ਆਂ